ਬਾਜ਼ ਦੀ ਔਸਤਨ ਉਮਰ 75 ਸਾਲ ਹੁੰਦੀ ਹੈ। ਜਦ ਬਾਜ਼ ਦੀ ਉਮਰ 40 ਸਾਲ ਤੱਕ ਪਹੁੰਚਦੀ ਹੈ, ਤਾਂ ਇਹ ਸ਼ਿਕਾਰ ਕਰਨ ਵਿੱਚ ਕਮਜ਼ੋਰ ਹੋ ਜਾਂਦਾ ਹੈ। ਇਸ ਦੀ ਚੁੰਝ ਮੁੜ ਕੇ ਗੋਲ ਹੋ ਜਾਂਦੀ ਹੈ। ਪੰਜਿਆਂ ਦੀਆਂ ਨੌਂਦਰਾਂ ਕਮਜ਼ੋਰ ਹੋ ਜਾਂਦੀਆਂ ਹਨ। ਖੰਭ ਭਾਰੇ ਹੋਣ ਕਰਕੇ ਉੱਡ ਨਹੀਂ ਸਕਦਾ। ਇਸ ਹਾਲਤ ਵਿੱਚ ਬਾਜ਼ ਸ਼ਿਕਾਰ ਕਰਨ ਦੇ ਯੋਗ ਨਹੀਂ ਰਹਿੰਦਾ। ਬਾਜ਼ ਕੋਲ ਦੋ ਹੀ ਵਿਕਲਪ ਹੁੰਦੇ ਹਨ, ਜਾਂ ਤੇ ਇੱਲਾਂ ਗਿਰਝਾਂ ਵਾਂਗ ਮਰੇ ਹੋਏ ਪਸ਼ੂ ਪੰਛੀਆਂ ਦਾ ਮਾਸ ਖਾ ਲਵੇ ਜਾਂ ਭੁੱਖਾ ਰਹਿ ਕੇ ਜੀਵਨ ਤਿਆਗ ਦੇਵੇ। ਪਰ ਬਾਜ਼ ਇਹ ਦੋਵੇਂ ਵਿਕਲਪ ਤਿਆਗ ਕੇ ਸਭ ਤੋਂ ਔਖਾ ਵਿਕਲਪ ਚੁਣਦਾ ਹੈ, ਉਹ ਹੈ ਪਹਿਲੇ ਦੀ ਤਰ੍ਹਾਂ ਹੀ ਉਡਾਰੀ ਲਾ ਕੇ ਸ਼ਿਕਾਰ ਕਰਨਾ। ਇਸ ਲਈ ਬਾਜ਼ ਕਿਸੇ ਉੱਚੀ ਥਾਂ ਤੇ ਜਾ ਕੇ ਤੀਲਿਆਂ ਨਾਲ ਆਪਣਾ ਆਲ੍ਹਣਾ ਬਣਾਉਂਦਾ ਹੈ। ਬਾਜ਼ ਦਾ ਆਲ੍ਹਣਾ ਕਦੇ ਵੀ ਨਰਮ ਘਾਹ ਦਾ ਨਹੀਂ ਹੁੰਦਾ। ਆਲ੍ਹਣਾ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਬਾਜ਼ ਆਪਣੀ ਮੁੜੀ ਹੋਈ ਚੁੰਝ ਨੂੰ ਪੱਥਰ ਤੇ ਮਾਰ-ਮਾਰ ਕੇ ਤੋੜਦਾ ਹੈ। ਇਸ ਪ੍ਰਕਿਰਿਆ ਵਿੱਚ ਬਾਜ਼ ਨੂੰ ਬਹੁਤ ਪੀੜਾ ਸਹਿਣ ਕਰਨੀ ਪੈਂਦੀ ਹੈ। ਜਦ ਬਾਜ਼ ਦੀ ਚੁੰਝ ਉੱਗ ਆਉਂਦੀ ਹੈ ਇੰਤਜ਼ਾਰ ਕਰਨ ਤੋਂ ਬਾਅਦ, ਫਿਰ ਇਹ ਆਪਣੇ ਮੁੜੇ ਹੋਏ ਪੰਜਿਆਂ ਦੀਆਂ ਨੌਂਦਰਾਂ ਨੂੰ ਤੋੜਦਾ ਹੈ ਤੇ ਇੰਤਜ਼ਾਰ ਕਰਦਾ ਹੈ ਨਵੇਂ ਨਹੁੰ ਨਿਕਲਣ ਦਾ। ਜਦ ਨਵੇਂ ਨਹੁੰ ਨੌਂਦਰਾਂ ਨਿਕਲ ਆਉਂਦੇ ਹਨ, ਫਿਰ ਆਪਣੀ ਨਵੀਂ ਚੁੰਝ ਨਾਲ ਸਭ ਤੋਂ ਪਹਿਲਾਂ ਇੱਕ ਇੱਕ ਕਰਕੇ ਆਪਣੇ ਸਾਰੇ ਖੰਭ ਪੁੱਟ ਦਿੰਦਾ ਹੈ। ਇੰਤਜ਼ਾਰ ਕਰਦਾ ਹੈ ਨਵੇਂ ਖੰਭ ਨਿਕਲਣ ਦਾ। ਇਸ ਸਾਰੀ ਪ੍ਰਕਿਰਿਆ ਵਿੱਚ ਬਾਜ਼ ਨੂੰ ਕਾਫੀ ਸਰੀਰਕ ਪੀੜ ਸਹਿਣ ਕਰਨੀ ਪੈਂਦੀ ਹੈ। 150 ਦਿਨ ਦੇ ਇੰਤਜ਼ਾਰ ਤੋਂ ਬਾਅਦ ਬਾਜ਼ ਤਿਆਰ ਹੋ ਜਾਂਦਾ ਹੈ ਉਸੇ ਪਹਿਲੇ ਦੀ ਤਰ੍ਹਾਂ ਲੰਮੀ ਉਡਾਰੀ ਤੇ ਸ਼ਿਕਾਰ ਕਰਨ ਵਾਸਤੇ। ਆਪਣੀ ਜ਼ਿੰਦਗੀ ਦੇ ਅਗਲੇ 35-40 ਸਾਲ ਫਿਰ ਉਸੇ ਤਰ੍ਹਾਂ ਹਿੰਮਤ ਤੇ ਸ਼ਾਨ ਨਾਲ ਜਿਉਂਦਾ ਹੈ, ਅਸਮਾਨ ਦਾ ਰਾਜਾ ਬਣ ਕੇ। ਬਾਜ਼ ਦੇ ਜੀਵਨ ਦੀ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਵੀ ਉਸ ਦੀ ਮਦਦ ਕਰਦੇ ਹਨ, ਜੋ ਜੀਵ ਇਨਸਾਨ ਆਪਣੇ ਵਿੱਚ ਹਿੰਮਤ ਰੱਖਦਾ ਹੈ ਤੇ ਆਪਣੀ ਮਦਦ ਆਪ ਕਰਦਾ ਹੈ। ਪਰਮਾਤਮਾ ਬਾਜ਼ ਦਾ 150 ਦਿਨ ਦਾ ਸੰਘਰਸ਼ ਵਿਅਰਥ ਨਹੀਂ ਜਾਣ ਦਿੰਦੇ। ਉਸ ਨੂੰ ਪਹਿਲੇ ਦੀ ਤਰ੍ਹਾਂ ਹੀ ਸਾਰੀ ਤਾਕਤ, ਹਿੰਮਤ ਬਖਸ਼ਦੇ ਹਨ। ਹਿੰਮਤ, ਮਿਹਨਤ, ਦ੍ਰਿੜ ਸੰਕਲਪ ਤੇ ਇਮਾਨਦਾਰੀ ਨਾਲ ਇਨਸਾਨ ਸਭ ਕੁਝ ਪਾ ਸਕਦਾ ਹੈ।